ਹਾਂਜੀ, ਪਾਰਟੀ ਵੇਅਰ ਸੂਟ ਰਹਿਣਗੇ ਸੌਫਟ burbury shimmer ਦੇ ਵਿੱਚ, ਡਿਜੀਟਲ ਪ੍ਰਿੰਟ ਤੇ ਨਾਲ ਬਾਜੂ ਤੇ ਵੀ ਵਰਕ ਆ ਤੇ ਇਸ ਦੇ ਨਾਲ ਕਰੇਪ ਦੀ ਬਾਟਮ ਰਹੇਗੀ ਵਰਕ ਵਾਲੀ। ਦੁਪੱਟਾ ਵਿਸਕੋਸ burbury shimmer ਦੇ ਵਿੱਚ ਤੇ ਲੈਸ ਲੱਗੀ ਮਿਲੇਗੀ ਤੇ ਤੁਸੀਂ ਇਹ ਪਾਰਟੀ ਵੇਅਰ ਸੂਟ ਬਾਈ ਕਰ ਸਕਦੇ ਹੋ ਓਨਲੀ ਤਿੰਨ ਹਜ਼ਾਰ ਦੇ ਵਿੱਚ। ਸਕਰੀਨਸ਼ਾਟ ਲੈ ਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਸੋਹਣੇ ਨੇ ਤੇ ਨਵੇਂ ਹੈਂਡ ਸੂਟ ਆਏ ਹੋਏ ਨੇ। ਐਂਡ ਤੱਕ ਜ਼ਰੂਰ ਦੇਖਣਾ ਵੀਡੀਓ ਨੂੰ। ਰੈਡੀਮੇਡ ਰਹੇਗਾ ਜੀ, ਸਾਈਜ਼ ਮੈਂਸ਼ਨ ਆ, ਨੈਚੁਰਲ ਕਰੇਪ ਦੇ ਵਿੱਚ ਤੇ ਇਸ ਦਾ ਲੈਂਥ ਟੌਪ ਦੀ ਚਾਲੀ ਇਕਤਾਲੀ, ਮਾਈਕਰੋ ਕਾਟਨ ਇਨਰ ਅਟੈਚ ਆ ਤੇ ਨਾਲ ਇਸ ਦੇ ਧੋਤੀ ਸਲਵਾਰ ਮਿਲੇਗੀ। ਮਾਈਕਰੋ ਕਾਟਨ ਇਨਰ ਅਟੈਚ ਆ, ਤਰਤਾਲੀ ਚੁਤਾਲੀ ਲੈਂਥ ਰਹੇਗੀ, ਫੁੱਲ ਸਟਿਚ ਆ। ਨੈਚੁਰਲ ਕਰੇਪ ਦਾ ਹੀ ਦੁਪੱਟਾ ਸਵਾ ਦੋ ਮੀਟਰ। ਅਠਾਰਾਂ ਸੌ ਨੜਿੰਨਵੇਂ ਚ ਘਰ ਬੈਠੇ ਤੁਸੀਂ ਬਾਈ ਕਰ ਸਕਦੇ ਹੋ। ਕਰਵਾ ਚੌਥ ਦੇ ਲਈ ਇਹ ਤੁਸੀਂ ਵੀਅਰ ਕਰ ਸਕਦੇ ਹੋ ਤੇ ਬਹੁਤ ਸੋਹਣੇ ਨੇ। ਇਹ ਵਾਲੇ ਆਪਾਂ ਫੈਬਰਿਕ ਲੈ ਕੇ ਆਏ ਹਾਂ, ਬ੍ਰਾਂਡਡ ਫੈਬਰਿਕ ਆ, ਪਿਓਰ ਵਿਸਕੋਸ ਔਰਗੈਂਜ਼ਾ। ਸ਼ਰਟ ਦੀ ਕੱਟ ਢਾਈ ਮੀਟਰ ਤੇ ਬਾਟਮ ਦੀ ਵੀ ਢਾਈ ਮੀਟਰ। ਬੁਟੀਕ ਆਰਟੀਕਲ ਆ, ਵਿਦਆਊਟ ਦੁਪੱਟਾ। ਬਹੁਤ ਸੋਹਣੇ ਰੰਗ ਨੇ ਤੇ ਬਹੁਤ ਸੋਹਣੇ ਡਿਜ਼ਾਈਨਿੰਗ ਹੈ ਇਹਨਾਂ ਸੂਟਾਂ ਦੀ ਤੇ ਤੁਸੀਂ ਬਾਈ ਕਰ ਸਕਦੇ ਹੋ। ਔਰਗੈਂਜ਼ਾ ਦਾ ਇਹ ਸਟੱਫ ਰਹੇਗਾ। ਓਨਲੀ ਤੁਸੀਂ ਇੱਕ ਹਜ਼ਾਰ ਪੰਜਾਹ 'ਚ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਹੀ ਕਰਨੀ ਪੈਂਦੀ ਹੈ। ਇਹਨਾਂ ਚੋਂ ਸਿਲੈਕਟ ਕਰਕੇ ਤੁਸੀਂ ਆਰਡਰ ਕਰ ਸਕਦੇ ਹੋ। WhatsApp number ਆਪਣਾ ਸਕਰੀਨ ਤੇ ਦਿੱਤਾ ਹੁੰਦਾ ਤੇ ਇਹ ਲਿਮਟਿਡ ਸਟਾਕ ਦੇ ਵਿੱਚ। ਨੈਕਸਟ ਰਹੇਗਾ ਆਪਣੇ ਕੋਲ ਜਾਰਜਟ ਦਾ ਸੂਟ। ਪੰਜ ਮੀਟਰ ਜਾਰਜਟ ਦਾ ਸੂਟ ਰਹੇਗਾ। ਨੈਕ ਤੇ ਤੁਸੀਂ ਦੇਖ ਸਕਦੇ ਹੋ ਥ੍ਰੈਡ ਵਰਕ ਹੋਇਆ, ਬਹੁਤ ਹੀ ਸੋਹਣਾ, ਨਾਲ ਬਾਜੂ ਤੇ ਵਰਕ, ਬਾਟਮ ਤੇ ਵਰਕ ਤੇ ਸਵਾ ਦੋ ਮੀਟਰ ਇਸ ਦੇ ਨਾਲ ਦੁਪੱਟਾ, ਬਾਜੂ ਤੇ ਵਰਕ, ਬਾਟਮ ਤੇ ਵਰਕ ਆ। ਜਾਰਜਟ ਦਾ ਹੀ ਦੁਪੱਟਾ ਸਵਾ ਦੋ ਮੀਟਰ, ਸੱਤ ਸੌ ਪੰਜਾਹ ਇਸ ਦਾ ਪ੍ਰਾਈਸ ਆ ਤੇ ਤੁਸੀਂ ਇਹ ਵੀ ਬਾਈ ਕਰ ਸਕਦੇ ਹੋ। ਇੱਕ ਹੀ ਕਲਰ ਦੇ ਵਿੱਚ ਇਹ ਰੈਡੀ ਹੋਇਆ ਤੇ ਸੇਮ ਜਿਸ ਤਰ੍ਹਾਂ ਮਾਡਲ ਨੇ ਵੀਅਰ ਕੀਤਾ, ਉਸ ਤਰ੍ਹਾਂ ਦੀ ਲੁੱਕ ਆਏਗੀ ਸਟਿਚਿੰਗ ਤੋਂ ਬਾਅਦ। ਬਹੁਤ ਘੱਟ ਪ੍ਰਾਈਸ ਸੱਤ ਸੌ ਪੰਜਾਹ ਦੇ ਵਿੱਚ। ਇਹ ਸੂਟ ਤੁਹਾਡਾ ਆਰਡਰ ਤੇ ਰੈਡੀ ਹੋਏਗਾ। ਬਾਜ਼ੂ ਤੇ ਵਰਕ ਐਂਡ ਇਸ ਦੀ ਸ਼ਰਟ ਦੇ ਕੋਰਨਰ ਤੇ ਫੁੱਲ ਰਹਿਣਗੇ। ਤੁਸੀਂ ਬਾਟਮ ਤੇ ਵੀ ਕਰਾ ਸਕਦੇ ਹੋ। ਜਾਰਜਟ ਦਾ ਸੂਟ ਆਪਾਂ ਰੈਡੀ ਕੀਤਾ ਵਿਦਆਊਟ ਦੁਪੱਟਾ, ਓਨਲੀ ਅੱਠ ਸੌ ਦੇ ਵਿੱਚ। ਇਹ ਵੀ ਤੁਸੀਂ ਆਰਡਰ ਕਰ ਸਕਦੇ। ਇਹ ਵੀ ਜਾਰਜਟ ਦਾ ਸੂਟ ਰਹੇਗਾ। ਪੰਜ ਮੀਟਰ ਸੂਟ ਦੀ ਕੱਟ ਆ, ਬਾਜੂ ਤੇ ਵਰਕ ਆ, ਬਾਟਮ ਤੇ ਵੀ ਵਰਕ ਆ, ਸ਼ਰਟ ਤੇ ਵੀ ਵਰਕ ਆ, ਸਵਾ ਦੋ ਮੀਟਰ ਦੁਪੱਟਾ ਤੇ ਦੋ ਹੀ ਕਲਰ ਆਪਣੇ ਕੋਲ ਇਹ ਅਵੇਲੇਬਲ ਆ। ਜਾਰਜਟ ਦਾ ਹੀ ਦੁਪੱਟਾ ਛੇ ਸੌ ਪੰਜਾਹ ਦੇ ਵਿੱਚ ਤੁਸੀਂ ਬਾਏ ਕਰ ਸਕਦੇ ਹੋ।
ਇਹ ਵੀ ਜਾਰਜਟ ਦਾ ਸੂਟ ਰਹੇਗਾ, ਢਾਈ ਮੀਟਰ ਸ਼ਰਟ। ਨੈਕ ਦੇਖ ਸਕਦੇ ਹੋ ਤੁਸੀਂ, ਜਿਸ ਤਰ੍ਹਾਂ ਮਾਡਲ ਨੇ ਵੀਅਰ ਕੀਤਾ, ਇਸ ਤਰ੍ਹਾਂ ਦਾ ਰੈਡੀ ਹੋਏਗਾ ਸਟਿਚਿੰਗ ਤੋਂ ਬਾਅਦ। ਫਰੰਟ ਤੇ ਬਾਜ਼ੂ ਤੇ ਵੀ ਵਰਕ ਮਿਲੇਗਾ ਤੁਹਾਨੂੰ ਤੇ ਬਾਟਮ ਜਾਰਜਟ ਦੀ, ਉਸ ਤੇ ਵੀ ਵਰਕ ਮਿਲੇਗਾ। ਦੁਪੱਟਾ ਵੀ ਜਾਰਜਟ ਦਾ ਰਹੇਗਾ, ਸਵਾ ਦੋ ਮੀਟਰ ਦੁਪੱਟਾ ਰਹੇਗਾ। ਪੰਜ ਸੌ ਨੜਿਨਵੇਂ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਬਹੁਤ ਘੱਟ ਪ੍ਰਾਈਸ 'ਚ ਤੇ ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰੋ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, thank you ਜੀ।